ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਚੜ੍ਹਦੀ ਕਲਾ ਦੇ ਉੱਤੇ ਤੁਹਾਡਾ ਹਾਰਦਿਕ ਸਵਾਗਤ ਕਰਦਾ ਹਾਂ। ਇਸ ਸਾਲ ਗਰਮੀ ਦੇ ਮੌਸਮ ਦੇ ਵਿੱਚ, ਮੱਕੀ ਦੇ ਸੀਜ਼ਨ ਦੇ ਵਿੱਚ ਮੰਡੀਆਂ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਦਾ ਮਾਹੌਲ ਬਣਿਆ ਹੋਇਆ ਹੈ। ਜਿਵੇਂ ਕਿ ਆਪਾਂ ਦੇਖ ਹੀ ਸਕਦੇ ਹਾਂ ਕਿ ਸਾਰੇ ਮਜ਼ਦੂਰ ਵੀਰ ਗਰਮੀ ਦੇ ਵਿੱਚ ਵੀ ਕੰਮ ਕਰਨ ਲੱਗੇ ਗਏ ਸਨ। ਤਾਪਮਾਨ ਬਹੁਤ ਹੀ ਜ਼ਿਆਦਾ ਵੱਧ ਚੁੱਕਿਆ ਹੈ ਅਤੇ ਸਾਥ ਹੀ ਸਾਥ ਇਸ ਦੇ ਨਾਲ ਹੀ ਮੌਨਸੂਨ ਪਾਉਣ ਦੇ ਕਾਰਨ ਕਿਸਾਨਾਂ ਦੇ ਵਿੱਚ ਚਿੰਤਾ ਦਾ ਮਾਹੌਲ ਛਾਇਆ ਹੋਇਆ ਹੈ। ਜਿੱਦਾਂ ਕਿ ਆਪਾਂ ਦੇਖ ਹੀ ਸਕਦੇ ਹਾਂ, ਰਾਏਕੋਟ ਮੰਡੀ ਦੇ ਵਿੱਚ ਸਾਰੇ ਮਜ਼ਦੂਰ ਜਿੱਦਾਂ ਕਿ ਕੰਮ ਕਰ ਰਹੇ ਸਨ। ਕਈ ਵਾਰ ਮੌਸਮ ਅਚਾਨਕ ਵਿਗੜਨ ਦੇ ਕਾਰਨ ਕਈ ਵਾਰ ਜੋ ਮਾਲ ਹੁੰਦਾ ਹੈ ਉਸ ਨੂੰ ਕਿ ਤੁਰੰਤ ਹੀ ਲੋਡ ਕਰਨਾ ਪੈਂਦਾ ਹੈ, ਜਿਸ ਦੇ ਨਾਲ ਕਿ ਕਾਫੀ ਨੁਕਸਾਨ ਹੋ ਜਾਂਦਾ ਹੈ। ਅਤੇ ਇਸ ਤਣਾਅ ਭਰੇ ਮਾਹੌਲ ਤੋਂ ਬਚਣ ਦੇ ਲਈ ਕਿਸਾਨ ਵੀਰ ਜਲਦੀ ਤੋਂ ਜਲਦੀ ਆਪਣੀ ਮੱਕੀ ਨੂੰ ਸੁਕਾਉਣ ਦੇ ਇਲਾਜ ਕਰ ਰਹੇ ਸਨ। ਕਈ ਵਾਰ ਕਿ ਜਿੱਦਾਂ ਮੌਨਸੂਨ ਪਾਉਣ ਦੇ ਕਾਰਨ ਕਿਸਾਨ ਮਜ਼ਦੂਰਾਂ ਨੂੰ ਆਪਾਂ ਦੇਖ ਹੀ ਸਕਦੇ ਹਾਂ ਕਿ ਬੈਠ ਜਾਂਦੇ ਸਨ। ਕੰਮ ਰੁਕਣ ਦੇ ਕਾਰਨ ਕਈ ਵਾਰ ਵਿਚਾਰਿਆਂ ਦਾ ਕੰਮ ਨਹੀਂ ਚੱਲਦਾ ਅਤੇ ਇਸ ਦੇ ਕਾਰਨ ਹੀ ਜਿੱਦਾਂ ਕਿ ਇਹ ਚੱਲੀ ਜਾਂਦਾ ਹੈ। ਅਤੇ ਇੱਦਾਂ ਦੀ ਹੀ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਸੀ ਡੀ ਕੇ ਚੜ੍ਹਦੀ ਕਲਾ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।